ਧਾਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੀ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ। ਦੋਇ ਕਰ ਜੋੜ ਕਰਹੁ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ, ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਹਰਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟੀਆਂ ਵਾਡਿਆਂ ਵਾਲੇ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਣਾ ਜੀ ਸਹਾਇ। ਬਾਣੀ ਕੀ ਬੋਹਿਥ ਧੰਨ ਗੁਰੂ ਸਾਹਿਬ ਪਾਟ ਦੀਦਾਰ ਸ੍ਰੀ ਅਕਾਲ ਪੁਰਖ ਦਾ ਮੰਤਰ। ਜਪੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਸੰਤਾ ਚਰਨ ਸੰਤ ਮਰਮ ਸੰਤ ਓਲਗ ਓਲਗਣੀ। ਔਰ ਇਕ ਮਾਗਉ ਭਵ ਚਿੰਤਾਮਣ, ਜਨੀ ਲਖਾਵੋ ਅਸੰਤ ਪਾਪੀ ਸਣ। ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤ ਹੈ ਅੰਤਰ ਨਾਹੀ। ਜਪੋ ਜੀ ਸਤਿਨਾਮ ਸ੍ਰੀ। ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਨਿਰਧਨਾਂ ਦੇ ਥਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ, ਭਗਵਾਨ ਵਾਲਮੀਕ ਮਹਾਰਾਜ, ਬਾਬਾ ਸ੍ਰੀ ਚੰਦਰ ਭਗਵਾਨ, ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੱਚੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਰਵਿਦਾਸ ਪਾਤਸ਼ਾਹ, ਆਪ ਜੀ ਦੇ ਆਗਮਨ ਗੁਰੂ ਦੀ ਖੁਸ਼ੀ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੰਗਤ ਪੰਜਾਬ ਵੱਲੋਂ ਆਪ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਤੋਂ ਮਹਾਨ ਦਮੜੀ ਇਤਿਹਾਸ ਸ਼ੋਭਾ ਯਾਤਰਾ ਚੱਲੇ ਵੱਖ-ਵੱਖ ਸਥਾਨਾਂ ਤੋਂ ਕਰਕੇ ਆਪ ਜੀ ਦੇ ਪਾਤਸ਼ਾਹ ਪਵਿੱਤਰ ਭਗਵਾਨ ਰਵਿਦਾਸ ਆਸ਼ਰਮ ਨਿਰਮਲਾ ਛਾਉਣੀ ਤੋਂ ਪਾਤਸ਼ਾਹ ਜੀ ਆਪ ਜੀ ਦੀ ਸਭ ਬਖਸ਼ੀ ਅਸ਼ੀਰਵਾਦ ਸਦਕਾ ਜਾਹੋ ਜਲਾਲ ਨਾਲ ਚੱਲਦੇ ਹੋਏ ਪਾਤਸ਼ਾਹ ਆਪ ਜੀ ਦੀ ਬਖਸ਼ਿਸ਼ ਕੱਢ ਕਸੀਰਾ ਸਭ ਪਿਆ ਰਵਿਦਾਸੈ ਗੰਗਾ ਦੀ ਭੇਟਾ ਹਰਿ ਕੀ ਪੌੜੀ ਵਿਖੇ। ਪਾਤਸ਼ਾਹ, ਆਪ ਜੀ ਨੇ ਕਿਰਪਾ ਕੀਤੀ ਹੈ, ਮਹਾਂਪੁਰਸ਼ਾਂ ਨੇ ਆਪ ਦੀ ਰੱਬੀ ਬਾਣੀ ਦਾ ਗਾਇਨ, ਆਰਤੀ, ਕੀਰਤਨ ਹੋਏ ਨੇ। ਸਤਿਗੁਰੂ ਜੀ, ਪੜ੍ਹੀ ਸੁਣੀ ਗਾਵੀ ਬਾਣੀ ਸੱਚਖੰਡ ਦਰ ਪ੍ਰਵਾਨ ਕਰਨੀ, ਬਾਣੀ ਦਾ ਊਚ ਭਾਵ, ਸੰਤਾਂ ਦੇ ਹਿਰਦਿਆਂ ਤੇ ਨਿਵਾਸ, ਗੁਰਸਿੱਖੀ ਜੀਵਨ, ਗੁਰਮੁਖਾਂ ਦਾ ਮੇਲ, ਮਨਮੁਖਾਂ ਦਾ ਤਿਆਗ, ਆਉਣ ਵਾਲੇ ਵਿਘਨਾਂ ਦਾ ਨਾਸ, ਗੁਰਮਤਿ ਅਨੁਸਾਰ ਸਮੂਹ ਕਾਜ ਸੁਹੇਲੇ ਕਰਨੇ। ਸਾਹਿਬ ਜੀ, ਸਮੂਹ ਸੰਗਤ ਜੋ ਜੋ ਵੀ ਮਨੋਭਾਵਨਾ ਲੈ ਕਰਕੇ ਆਪ ਜੀ ਦਾ ਆਸ਼ੀਰਵਾਦ ਲੈ ਕਰਕੇ ਪਾਤਸ਼ਾਹ ਆਪ ਜੀ ਦੀ ਪਾਵਨ ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਧਰਤੀ ਹਰ ਕੀ ਪੌੜੀ ਵਿਖੇ ਪੁੱਜੇ ਨੇ। ਪਾਤਸ਼ਾਹ ਕਿਰਪਾ ਕਰਨੀ, ਸੱਤਿਆ ਸੰਤੋਖ ਭਾਵ ਪ੍ਰੇਮ, ਦਾਤਾਰ ਪਾਤਸ਼ਾਹ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਮਿਹਰਾਂ, ਵਿੱਦਿਆ ਦਾ ਦਾਨ, ਵਿਕਾਰਾਂ ਤੋਂ ਨਸ਼ਿਆਂ ਤੋਂ ਦੂਰ ਕਰਕੇ ਸਤਿਗੁਰੂ ਜੀ ਪਾਤਸ਼ਾਹ ਨਿਮਰਤਾ ਦਾ ਪਦ ਬਖਸ਼ ਕਰਨਾ, ਬੇਗਮਪੁਰਾ ਸ਼ਹਿਰ ਕੋ ਨਾਮ ਪੂਰੇ ਵਿਸ਼ਵ ਤੇ ਸੁੱਖ ਸ਼ਾਂਤੀ ਰਹਿਮਤਾਂ ਦੀ ਵਰਖਾ ਕਰਨੀ, ਫੈਲੀ ਵਿੱਦਿਆ ਚਰਨ ਹੋਏ ਪਾਤਸ਼ਾਹ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਬਖਸ਼ਿਸ਼ ਕਰਨੀ। ਗੁਰੂ ਪਾਤਸ਼ਾਹ ਆਪ ਦਮੜੀ ਭੇਟਾ ਗੁਰੂ ਆਪ ਦੇ ਚਰਨਾਂ ਵਿੱਚ ਦਾਤਾਰ ਪਾਤਸ਼ਾਹੀ ਭੇਟਾ ਹੋਣ ਜਾ ਰਹੀ ਹੈ। ਮਿਹਰ ਦਾ ਹੱਥ ਰੱਖ ਕੇ ਆਗਿਆ ਬਖਸ਼ ਕਰਨੀ ਜੀ। ਕਿਰਪਾ ਕਰੋ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਉਦਮ ਕਰੈ ਧੂੜ ਸਾਧੂ ਕੀ ਤਾਈ। ਕਿਲਬਿਖ ਮੈਲ ਭਰੀ ਭਰੀ ਹਮਰੀ ਵਿੱਚ ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਪਾਤਸ਼ਾਹ ਆਪ ਜੀ ਦੀ ਦਰੋਂ ਬਰੋਂ ਸੰਤ ਅਨੰਤ ਅੰਤ ਮਹਾਂਪੁਰਸ਼ ਆਪ ਜੀ ਨੇ ਸੇਵਾ ਬਖਸ਼ੀ ਹੈ। ਕਿਰਪਾ ਕਰੋ, ਆਗਿਆ ਬਖਸ਼ ਕਰੋ ਜੀ। ਸੁਖ ਹੋਵੇ ਨਾਮ ਚਿਤ ਆਵੈ, ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ, ਭਗਵਾਨ ਵਾਲਮੀਕ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ। ਜੈ ਗੁਰਦੇਵ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।